ਉਹ ਪਿਆ ਮੈਨੂੰ ਲੱਗਦਾ ਬੁੜੀ ਨਾਲ।
ਮੰਮੀ, ਮੰਮੀ।
ਹਾਂ, 2 ਮਿੰਟ ਟਿਕਣ ਨਾ ਦਿਆ ਕਰ ਚੰਗਾ, ਉਹਦੀ ਲੱਗ ਜਾ ਕਰ ਸਰਾਣੇ ਆ ਕੇ ਬੋਲਣ।
ਮੰਮੀ, ਮੈਂ ਤਾਂ ਤੁਹਾਨੂੰ ਕੁਝ ਦੱਸਣਾ ਸੀਗਾ।
ਨਹੀਂ, ਹੁਣ ਕੀ ਦੱਸਣਾ ਹੈ? ਕਿਉਂ ਨਹੀਂ ਤੂੰ ਟਿਕਣ ਦਿੰਦੀ ਮੈਨੂੰ?
ਤੁਸੀਂ ਬੁਲਬੁਲ ਵੱਲ ਕਿਉਂ ਨਹੀਂ ਧਿਆਨ ਦਿੰਦੇ ਵੀ ਉਹ ਕੀ ਕਰ ਰਹੀ ਹੈ ਤੇ ਕੀ ਨਹੀਂ ਕਰ ਰਹੀ?
ਕਿਉਂ, ਹੁਣ ਇਹੋ ਜਿਹਾ ਕੀ ਕਰਤਾ ਉਹਨੇ?
ਉਹ ਸੀਰੀ ਨਾਲ ਖੜੀ ਗੱਲਾਂ ਕਰੀ ਜਾਂਦੀ ਹੈ ਪਸ਼ੂਆਂ ਵਾਲੇ 'ਚ।
ਤੂੰ ਹਲੇ ਵੀ ਨਹੀਂ ਅਕਲ ਤੋਂ ਕੰਮ ਲੈਂਦੀ? ਕਿਉਂ ਉਹਦੇ ਤੇ ਦੂਸ਼ਣ ਲਾਉਣੀ ਹੈ? ਮਾੜੀ ਮੋਟੀ ਤਾਂ ਸ਼ਰਮ ਆਲਾ ਵੀ ਆਪਣੇ ਘਰ ਦੀ ਵੀ ਕੋਈ ਇੱਜ਼ਤ ਹੈ।
ਮੰਮੀ, ਕੋਈ ਦੂਸ਼ਣ ਨਹੀਂ ਲਾਉਂਦੀ ਹੈਗੀ, ਜਿਹੜੀਆਂ ਮੈਂ ਚੀਜ਼ ਦੇਖੀ ਆ ਉਹੀ ਦੱਸੀ ਜਾਣੀ ਆ। ਇਦੋਂ ਪਹਿਲਾਂ ਕਿ ਸਰਦਾਰ ਜੀ ਇਹੋ ਜਿਹਾ ਕੁਝ ਦੇਖਣ ਨਾਲ ਤੁਹਾਨੂੰ ਲੜਨਗੇ, ਨਾਲੇ ਬੁਲਬੁਲ ਨੂੰ ਲੜਨਗੇ, ਕਲੇਸ਼ ਪਊਗਾ ਘਰੇ। ਤੁਸੀਂ ਇੱਕ ਵਾਰੀ ਜਾ ਕੇ ਉਹਨੂੰ ਪੁੱਛੋ ਤਾਂ ਸਹੀ, ਸਮਝਾਓ ਤਾਂ ਸਹੀ।
ਮੈਂ ਨਾ ਤੈਨੂੰ ਸਭ ਜਾਣਦੀ ਆ, ਕਲੇਸ਼ਣ ਤਾਂ ਤੂੰ ਐ, ਤੂੰ ਕਲੇਸ਼ ਪਾਉਣ ਨੂੰ ਫਿਰਦੀ ਹੈਗੀ।
ਚੱਲ ਮੰਮੀ, ਮੈਂ ਕਲੇਸ਼ਨ ਆ, ਠੀਕ ਹੈ, ਮੇਰੀ ਗਲਤੀ ਆ, ਪਰ ਤੁਸੀਂ ਇੱਕ ਵਾਰੀ ਉਹਨੂੰ ਪੁੱਛ ਤਾਂ ਲਓ ਜਾ ਕੇ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ।
ਚੱਲ ਕੋਈ ਨਹੀਂ, ਮੈਂ ਉਹਨੂੰ ਵੀ ਪੁੱਛ ਲੈਨੀ ਆ। ਤੂੰ ਨਾ ਹਰੇਕ ਗੱਲ ਤੇ ਆਪਦਾ ਢਿੱਡ ਫੜ ਕੇ ਨਾ ਮੇਰੇ ਕੋਲੇ ਆਇਆ ਕਰ ਚੰਗਾ, ਆਪਦੇ ਕੰਮ ਕੰਨੀ ਧਿਆਨ ਦੇ ਲਿਆ ਕਰ।
ਮੇਰਾ ਤਾਂ ਧਿਆਨ ਹੀ ਮੰਮੀ, ਮੈਂ ਤਾਂ ਘਰ ਬਾਰੇ ਹੀ ਸੋਚਦੀ ਆ, ਨਾਲ ਤਾਂ ਵਾਰੀ ਵਾਰੀ ਤੁਹਾਡੇ ਤੋਂ ਹਿਆ ਲਵਾਉਣੀ ਆ, ਨਾਲ ਤੁਹਾਨੂੰ ਆ ਕੇ ਸਾਰਾ ਕੁਝ ਦੱਸਦੀ ਆ। ਨਾਲੇ ਮੈਨੂੰ ਪਤਾ ਮੇਰੇ ਤੇ ਤੁਸੀਂ ਯਕੀਨ ਨਹੀਂ ਕਰਨਾ, ਪਰ ਮੈਂ ਤਾਂ ਆਪਣੇ ਪਰਿਵਾਰ ਕਰਕੇ ਹੀ ਕਰਦੀ ਆ ਮਾਂ, ਤੁਸੀਂ ਪੁੱਛੋ ਸਹੀ ਉਹਨੂੰ।
ਯਕੀਨ ਨਹੀਂ ਕਰਦੇ, ਚੱਲ ਕੋਈ ਨਹੀਂ, ਇਸ ਵਾਰੀ ਮੈਂ ਤੇਰੇ ਤੇ ਯਕੀਨ ਕਰਕੇ ਦੇਖ ਲੈਨੇ ਆ। ਪਰ ਜੇ ਤੇਰਾ ਯਕੀਨ ਇਹ ਝੂਠਾ ਨਿਕਲਿਆ ਨਾ, ਫੇਰ ਵੇਖੀ ਤੇਰਾ ਹੁੰਦਾ ਕੀ ਹੈ।
ਕੋਈ ਨਾ ਮਾਂ, ਤੁਸੀਂ ਗੱਲ ਤਾਂ ਕਰਕੇ ਦੇਖੋ ਉਹਦੇ ਨਾਲ।
ਕੋਈ ਨਹੀਂ, ਮੈਂ ਹੁਣੇ ਕਰਦੀ ਆ ਗੱਲ, ਤੂੰ ਆਪਦਾ ਪੜਿਆ ਵਿਚਾਰ ਲਈ ਚੰਗਾ।
ਕੋਈ ਨਾ ਮਾਂ।
ਹਾਂ, ਕੋਈ ਨਾ ਦੀ ਲੱਗਦੀ।
ਲੈ ਦੱਸ, ਕਿੱਥੋਂ ਇਹਨੂੰ 50,000 ਕਰਕੇ ਦੇਵਾਂ? ਇਹ ਤਾਂ ਨਵੀਂ ਵਿਪਤਾ ਚ ਪਾ ਦਿੰਦਾ ਹੈ। ਇੱਕ ਟੈਨਸ਼ਨ ਖਤਮ ਨਹੀਂ ਹੁੰਦੀ, ਨਾਲ ਦੀ ਨਾਲ ਦੂਜੀ ਟੈਨਸ਼ਨ ਸਟਾਰਟ ਹੋ ਜਾਂਦੀ ਹੈ।
ਬੁਲਬੁਲ।
ਹਾਂ ਮੰਮੀ ਜੀ।
ਮੈਨੂੰ ਐਂ ਦੱਸ ਵੀ ਸਿਰੀ ਕੋਲੇ ਖੜੀ ਕੀ ਕਰਦੀ ਸੀ ਤੂੰ?
ਉਹ ਤਾਂ ਮੰਮੀ।
ਕੀ ਮੰਮੀ ਮੰਮੀ? ਤੈਨੂੰ ਕਿੰਨੇ ਵਾਰੀ ਰੋਕਿਆ ਵੀ ਉਹਦੇ ਕੋਲੇ ਨਾ ਖੜ ਕੇ ਗੱਲਾਂ ਮਾਰਿਆ ਕਰ, ਫੇਰ ਤੂੰ ਉਹੀ ਗੱਲਾਂ ਕਰਦੀ ਐ।
ਮੰਮੀ ਜੀ, ਉਹ ਤਾਂ ਨਾ ਮੈਨੂੰ ਸਰਦਾਰ ਜੀ ਬਾਰੇ ਪੁੱਛਦਾ ਸੀ, ਮੈਂ ਕਿਹਾ ਵੀ ਉਹ ਤਾਂ ਬਾਹਰ ਗਏ ਨੇ, ਆਉਣ ਵਾਲੇ ਹੀ ਹੋਣੇ।
ਨਾ ਤੈਨੂੰ ਸਰਦਾਰ ਬਾਰੇ ਉਹ ਕਾਹਤੋਂ ਪੁੱਛਦਾ ਹੈ? ਜੇ ਉਹਨੇ ਕੁਝ ਪੁੱਛਣਾ ਹੁੰਦਾ ਤਾਂ ਸਾਡੇ ਤੋਂ ਪੁੱਛਿਆ ਕਰੇ।
ਮੰਮੀ ਜੀ, ਫੇਰ ਕੀ ਹੋ ਗਿਆ ਜੇ ਉਹਨੇ ਪੁੱਛ ਵੀ ਲਿਆ?
ਕੀ ਹੋ ਗਿਆ ਬੇਬੇ, ਕਿਉਂ ਲੜੀ ਜਾਂਦੀ ਇਹਦੇ ਨਾਲ?
ਹੋਣਾ ਕੀ ਹੈ ਭਾਈ, ਆ ਮੈਨੂੰ ਤਾਂ ਮਨਿੰਦਰ ਨੇ ਦੱਸਿਆ, ਕਹਿੰਦੀ ਅੱਜ ਫੇਰ ਸੀਰੀ ਨਾਲ ਗੱਲਾਂ ਮਾਰੀ ਜਾਂਦੀ ਸੀ। ਮੈਂ ਇਹਨੂੰ ਐਂ ਕਹਿੰਦੀ ਵੀ ਭਾਈ ਉਹਦੇ ਕੋਲੇ ਨਾ ਖੜਿਆ ਕਰ ਤੂੰ।
ਉਹ ਤੈਨੂੰ ਇੱਕ ਵਾਰੀ ਗੱਲ ਸਮਝਾਈ ਸਮਝ ਨਹੀਂ ਆਉਂਦੀ? ਤੈਨੂੰ ਕਿੰਨੇ ਵਾਰੀ ਕਿਹਾ ਮੈਂ ਵੀ ਸੀਰੀ ਕੋਲੇ ਨਹੀਂ ਜਾਣਾ।
ਉਹ ਤਾਂ ਜੀ ਤੁਹਾਡੇ ਬਾਰੇ ਪੁੱਛਦਾ ਸੀਗਾ, ਕਹਿੰਦਾ ਮੈਨੂੰ ਤਨਖਾਹ ਨਹੀਂ ਮਿਲੀ ਹੈਗੀ, ਪੈਸੇ ਚਾਹੀਦੇ ਸੀਗੇ। ਮੈਂ ਕਿਹਾ ਜਦੋਂ ਆਉਣਗੇ ਤੂੰ ਉਹਨਾਂ ਨਾਲ ਗੱਲ ਕਰ ਲਈ, ਏਡੀ ਕੁ ਗੱਲ ਹੋਈ ਹੈ।
ਅੱਛਾ, ਉਹਨੇ ਮੇਰੇ ਬਾਰੇ ਪੁੱਛਣਾ ਸੀ ਤਾਂ ਹੋਰ ਘਰ ਦੇ ਜੀ ਮਰ ਗਏ, ਬੇਬੇ ਘਰੇ ਹੈ ਨਹੀਂ ਸੀ?
ਨਾ ਨਾਲੇ ਫਿਰ ਤਨਖਾਹ ਉਹਨੇ ਸਾਥੋਂ ਲੈਣੀ ਹੈ, ਤੈਥੋਂ ਕਿਉਂ ਪੁੱਛਦਾ? ਤੂੰ ਪੈਸੇ ਦੇ ਦੇਂਗੀ ਉਹਨੂੰ।
ਕਮਾਲ ਦੀ ਗੱਲ ਹੈ ਮੰਮੀ, ਤੁਹਾਡੇ ਵਾਲੀ ਹੱਦ ਹੀ ਹੋਈ ਪਈ ਹੈ। ਫਿਰ ਕੀ ਹੈ ਜੇ ਉਹਨੇ ਮੈਥੋਂ ਪੁੱਛ ਲਿਆ?
ਮੇਰੀ ਗੱਲ ਸੁਣ ਲੈ, ਤੈਨੂੰ ਇੱਕ ਵਾਰੀ ਗੱਲ ਕਹੀ ਸਮਝ ਆਉਂਦੀ ਹੈ ਕਿ ਨਹੀਂ? ਬੰਦਿਆਂ ਵਾਂਗੂ ਮੈਨੂੰ ਇੱਕ ਗੱਲ ਦੱਸ ਦੇ। ਜਦੋਂ ਮੈਂ ਤੈਨੂੰ ਕਿਹਾ ਵੀ ਜੇ ਕਿਸੇ ਨੇ ਤੈਨੂੰ ਸੀਰੀ ਨਾਲ ਖੜੀ ਨੂੰ ਦੇਖ ਲੈਣਾ ਤਾਂ ਬਹੁਤ ਸਵਾਲ ਉੱਠਣਗੇ, ਠੀਕ ਹੈ ਨਾ? ਤਾਂ ਚੁੱਪਚਾਪ ਆਪਦੇ ਘਰ ਦੇ ਅੰਦਰ ਬੈਠੀ ਰਿਹਾ ਕਰ, ਠੀਕ ਹੈ ਨਾ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿਹੋ ਜਿਹੇ ਦਿਮਾਗ ਨੇ ਤੇ ਕਿਹੋ ਜਿਹੀ ਸੋਚ ਹੈ ਤੁਹਾਡੀ। ਜੇ ਮੈਂ ਉਹਦੇ ਨਾਲ ਖੜੀ ਗੱਲ ਕਰ ਵੀ ਲਈ ਫਿਰ ਮੈਂ ਗਲਤ ਹੋ ਗਈ? ਇਹ ਦੱਸਿਓ ਮੈਨੂੰ।
ਸਾਡੀ ਸੋਚ ਨੂੰ ਕੁਛ ਨਹੀਂ ਹੋਇਆ। ਜੇ ਤੈਨੂੰ ਕਿਸੇ ਹੋਰ ਉੱਪਰੇ ਨੇ ਦੇਖ ਲੈਣਾ ਤਾਂ ਅਗਲਾ ਸਾਡੀ ਇੱਜ਼ਤ ਨੂੰ ਹੱਥ ਪਾਉਂਦਾ ਹੈਗਾ। ਅਗਲਾ ਕਹਿੰਦਾ ਇਹਨਾਂ ਨੇ ਪਤਾ ਨਹੀਂ ਕਿਉਂ ਨੂੰਹ ਨੂੰ ਆਪਦੀ ਨੂੰ ਹਟਾਉਂਦੇ ਨਹੀਂ ਹੈਗੇ।
ਕੋਈ ਨਾ ਜੀ, ਏਡੀ ਗੱਲ ਹੈ ਨਾ, ਘਰ ਦੇ ਸਾਰੇ ਕੰਮ ਨਾ ਆਪ ਕਰ ਲਿਆ ਕਰੋ ਤੁਸੀਂ, ਮੈਨੂੰ ਕਾਹਦੇ ਲਈ ਰੱਖਿਆ?
ਹਾਂ
ਜੇ ਕੋਈ ਗੱਲਬਾਤ ਕਰਦੀ ਤਾਂ ਤੁਹਾਨੂੰ ਮਾੜੀ ਲੱਗਦੀ ਹੈ, ਨਾ ਕੰਮ ਕਰਾਂ ਤਾਂ ਮਾੜੀ ਲੱਗਦੀ ਹੈ। ਆਪਣੇ ਆਪ ਨਿਬੇੜ ਲਿਆ ਕਰੋ।
ਉਹ ਫਿਰ ਤੈਨੂੰ ਇੱਕ ਗੱਲ ਹੀ ਕਹਿਣੇ ਆ ਵੀ ਤੂੰ ਕਿਸੇ ਪਰਾਏ ਮਰਦ ਨਾਲ ਗੱਲ ਨਹੀਂ ਕਰਨੀ। ਤੂੰ ਆਪ ਦੇਖ ਲੈ, ਮਨਿੰਦਰ ਜਿੱਦਾਂ ਦੀ ਇਸ ਘਰ ਦੇ ਵਿੱਚ ਆਈ ਹੈ ਨਾ, ਉਹਨੇ ਕਦੇ ਇਹੋ ਜਿਹਾ ਲਾਂਭਾ ਨਹੀਂ ਦਵਾਇਆ, ਤੇ ਤੇਰੀ ਦੋ ਵਾਰੀ ਗੱਲ ਸੁਣਨ ਨੂੰ ਮਿਲ ਗਈ ਮੈਨੂੰ। ਇਹ ਇੱਕ ਵਾਰੀ ਤਾਂ ਮੈਂ ਆਪਦੀਆਂ ਅੱਖਾਂ ਨਾਲ ਹੀ ਦੇਖਿਆ।
ਨਾਲੇ ਤੈਨੂੰ ਮਤਲਬ ਕੀ ਹੈ ਸੀਰੀ ਨਾਲ ਗੱਲਾਂ ਕਰਨ ਨੂੰ? ਜੇ ਉਹ ਤੈਨੂੰ ਕੋਈ ਗੱਲ ਕਹਿੰਦਾ, ਅਗਲੇ ਨੂੰ ਕਹੇ ਵੀ ਮੈਨੂੰ ਨਹੀਂ ਪਤਾ, ਵੀ ਸਿੱਧੀ ਸਰਦਾਰ ਨਾਲ ਗੱਲ ਕਰ, ਗੱਲ ਨਿਬੇੜ।
ਹੋਰ ਕੀ ਹੈ?
ਜੇ ਮੂਹਰੋਂ ਅਗਲੇ ਨੇ ਬੁਲਾਤਾ ਤਾਂ ਮੈਂ ਉਹਨੂੰ ਐਂ ਕਵਾਂ ਵੀ ਭਾਈ ਤੂੰ ਮੈਨੂੰ ਨਾ ਬੁਲਾ,
ਕੋਈ ਨਾ,
ਨਾ ਮੇਰੀ ਗੱਲ ਸੁਣ,
ਆਪਣਾ ਜੋ ਮਰਜ਼ੀ ਕਰੀ ਜਾ।
ਮੈਂ ਕਰੂੰ ਗੱਲ ਉਹਦੇ ਨਾਲ।
ਮਨਿੰਦਰ ਨੂੰ ਤਾਂ ਉਹ ਬੁਲਾਉਂਦਾ ਨਹੀਂ,
ਹਾਂ,
ਠੀਕ ਹੈ, ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ, ਆਪਣਾ ਆਪ ਨਿਬੇੜਿਆ ਕਰੋ।
ਤੈਨੂੰ ਹੀ ਕਿਉਂ ਬੁਲਾਉਂਦਾ?
ਮੈਂ ਕਰੂੰ ਗੱਲ, ਕੋਈ ਨਹੀਂ ਸੀਰੀ ਨਾਲ।
ਨਿਬੇੜਿਆ ਕਰੋ। ਲੈ ਦੱਸ ਕੀ ਇਹਨੂੰ ਮੈਂ ਸਮਝਾਵਾਂ, ਕੀ ਇਹਨੂੰ ਮੱਤ ਦੇਵਾਂ? ਜੇ ਕੁਛ ਕਹਿਣੇ ਆ ਫਿਰ ਐਂ ਆਕੜ ਕੇ ਜਾਂਦੀ ਐ।
ਪਤਾ ਨਹੀਂ ਕੀ ਹੋਇਆ ਕੀ ਨਹੀਂ ਬੇਬੇ, ਨਾਲੇ ਸੀਰੀ ਨੂੰ ਨੀ ਸਮਝ ਲੱਗਦੀ। ਉਹਨੂੰ ਮੈਂ ਦੂਜੇ ਦਿਨ ਆਏ ਇੰਨੇ ਕੰਮ ਦੱਸਦਾ ਨਾ ਵੀ ਆਹ ਕਰ ਉਹ ਕਰ, ਭੋਰਾ ਵੇਲ ਨਹੀਂ ਦਿੰਦਾ, ਫਿਰ ਵੀ ਪਤਾ ਨਹੀਂ ਕਿਵੇਂ ਨਾ ਕਿਵੇਂ ਆ ਕੇ ਇਹਨੂੰ ਬੁਲਾ ਲੈਂਦਾ।
ਉਹੀ ਤਾਂ ਹੈ, ਉਹ ਤਾਂ ਚੰਗੀ ਰਹਿ ਗਈ ਮਨਿੰਦਰ ਨੇ ਮੈਨੂੰ ਦੱਸਤਾ ਹੈ। ਨਹੀਂ ਜੇ ਕੋਈ ਹੋਰ ਇਹਨੂੰ ਦੇਖ ਲੈਂਦਾ, ਅਗਲਾ ਕੀ ਕਹਿੰਦਾ? ਅਗਲਾ ਕਹਿੰਦਾ ਉਹਨਾਂ ਦੀ ਬਹੂ ਸੀਰੀ ਨਾਲ ਹੀ ਗੱਲਾਂ ਮਾਰੀ ਜਾਂਦੀ ਹੈ।
ਉਹੀ ਤਾਂ ਗੱਲ ਹੈ ਬੇਬੇ, ਆਪਾਂ ਉਹਨੂੰ ਮਨਿੰਦਰ ਨੂੰ ਕਿੰਨਾ ਕੁਝ ਬੋਲਦੇ ਆ ਹੈ ਇਹਦੇ ਸਾਹਮਣੇ, ਇਹਨੂੰ ਚੰਗੀ ਬਣਾਉਣੇ ਆ, ਇਹ ਫਿਰ ਵੀ ਆਪੇ ਮਾੜੀ ਬਣ ਜਾਂਦੀ ਹੈ। ਲੈ ਦੇਖ ਲੈ।
ਨਾ ਭਾਈ ਚਾਹੇ ਕੁਛ ਹੈ, ਦੇਖ ਇਸ ਗੱਲ 'ਚ ਤਾਂ ਉਹਦੀ ਸਿਫਤ ਹੈ, ਉਹ ਨਹੀਂ ਐ ਸੀਰੀ ਕੋਲੇ ਖੜਦੀ ਹੈਗੀ। ਸੀਰੀ ਕੋਲੇ ਕਿਉਂ ਐ ਕਿਸੇ ਵੀ ਬਗਾਨੇ ਬੰਦੇ ਕੋਲੇ ਨਹੀਂ ਗੱਲ ਕਰਦੀ ਕੋਈ ਖੜ ਕੇ।
ਕਦੇ ਵੀ ਨਹੀਂ। ਕੋਈ ਨਾ ਬੇਬੇ, ਮੈਂ ਕਰਦਾ ਸੀ ਨਾਲ ਗੱਲ। ਨਾਲੇ ਉਹਨੂੰ 20 ਵਾਰੀ ਕਿਹਾ ਵੀ ਘਰ ਦੀ ਦਹਿਲੀਜ਼ ਨਹੀਂ ਟੱਪਣੀ, ਉਹ ਅੰਦਰੋਂ ਤਾਂ ਹਟ ਗਿਆ, ਹੁਣ ਘਰ ਦੀਆਂ ਬੁੜੀਆਂ ਨੂੰ ਬਾਹਰ ਬੁਲਾਉਣ ਲੱਗ ਗਿਆ। ਲੈ ਦੇਖ ਲੈ।
ਉਹ ਤਾਂ ਫਿਰ ਇਹਨੂੰ ਮੱਤ ਚਾਹੀਦੀ ਐ। ਹਾਂ, ਇਹ ਨਹੀਂ ਦਿਮਾਗ ਤੋਂ ਕੰਮ ਲੈਂਦੀ।
ਨਿਆਣੀ ਮੱਤ ਆ ਬੇਬੇ ਇਹਨੂੰ ਤੂੰ ਅੰਦਰ ਬੈਠ ਕੇ ਸਮਝਾਇਆ ਕਰ।
ਬੇ ਬਥੇਰਾ ਸਮਝਾਉਣੀ ਐ, ਤੈਨੂੰ ਕੀ ਲੱਗਦਾ ਮੈਂ ਨਹੀਂ ਸਮਝਾਉਂਦੀ? ਜਦੋਂ ਸਮਝਾਉਣੀ ਐ, ਉਹਦੀ ਫਿਰ ਰੁੱਸ ਕੇ ਪਰੇ ਜਾਂਦੀ ਐ।
ਦੱਸ ਬੇਬੇ ਕਿਹੜੇ ਖੂਹ ਚ ਪੈ ਜੇ।
ਇਹਦੀ ਮਾਂ ਨਾਲ ਗੱਲ ਕਰਨਾ ਨਾ ਬੇਬੇ, ਉਹ ਆ ਕੇ ਨਹੀਂ ਖੜੇ ਜਦੋਂ ਦਾ ਇਹਨਾਂ ਵਿਆਹ ਕਰਿਆ ਆਪਾਂ।
ਮਾਂ ਇਹਦੀ ਏਦੂ ਵੀ ਤੇਜ਼ ਐ, ਉਹਨੂੰ ਤਾਂ ਬਾਬਾ ਗੁਰੂ ਕਿਤੇ ਛੇੜ ਵੀ ਨਾ ਲਈ। ਹਾਂ
ਕੀ ਕਰੀਏ ਫਿਰ ਹੁਣ? ਚੱਲ ਕੋਈ ਨਾ ਬੇਬੇ, ਕਰਦਾ ਮੈਂ ਸਰੀਰ ਨਾਲ ਗੱਲ, ਉਹਨੂੰ ਸਮਝਾਉਣਾ, ਉਹਦੇ ਕੰਨ ਖਿੱਚਣੇ ਪੈਣਗੇ, ਹੋਰ ਨਹੀਂ ਗੱਲ ਲੋਟ ਆਉਂਦੀ ਕਿਸੇ ਹਿਸਾਬ ਨਾਲ।
ਹਾਂ, ਉਹਨੂੰ ਹੀ ਵਰਜ ਕਹਿ ਭਾਈ ਦੇਖ ਲੈ ਫਿਰ ਕੰਮ ਤੋਂ ਹਟਾ ਦੂੰ ਮੈਂ।
ਹਟਾ ਦਿੰਨੇ ਆ ਬਸ, ਆਹ ਮਹੀਨਾ ਪੂਰਾ ਹੋ ਗਿਆ, ਪੈਸੇ ਮੰਗਦਾ ਹੋਊਗਾ, ਹੋਰ ਉਹਨੇ ਕੀ ਕਰਨਾ, ਪੈਸੇ ਦੇ ਕੇ ਕਹਿੰਦੇ ਵੀ ਚੱਲ ਬਈ ਆਪਦੇ ਘਰੇ।
ਹਾਂ ਹਾਂ, ਉਹੀ ਤਾਂ ਹੈ, ਤੀਜੇ ਦਿਨ ਉਹ ਪੈਸੇ ਮੰਗਣ ਲੱਗ ਜਾਂਦਾ, ਲੈ ਦੱਸ।
ਹੋਰ ਕੀ ਹੈ, ਆਪਾਂ ਕਿਹੜਾ ਬੇਬੇ ਉਹਨੂੰ ਸਾਲ ਤੇ ਰੱਖਿਆ, ਮਹੀਨੇ ਦਾ ਦੇ ਦਿੰਦੇ ਆ 9-10 ਹਜ਼ਾਰ ਰੁਪਈਆ, ਜਾਂ ਤਾਂ ਐ ਹੋਏ ਆਪਾਂ ਸਾਲ ਦਾ ਸੀਰ ਕਰਿਆ ਹੋਵੇ ਉਹਦੇ ਨਾਲ।
ਹਾਂ ਉਹੀ ਤਾਂ ਹੈ, ਨਾਲੇ ਜਦੋਂ ਮਹੀਨਾ ਪੂਰਾ ਹੋ ਜਾਂਦਾ ਆਪਾਂ ਤਾਂ ਆਪ ਹੀ ਨਹੀਂ ਉਹਦੇ ਪੈਸੇ ਰੱਖਦੇ, ਉਹਨੂੰ ਦੇ ਤਾਂ ਦਿੰਨੇ ਆ, 4 ਦਿਨ ਪਹਿਲਾਂ ਰਹਿੰਦੇ ਹੀ ਫੜਾ ਦਿੰਨੇ ਆ।
ਉਹ ਆਪਾਂ ਕੀ ਕਰਨਾ, ਆਪਾਂ ਤਾਂ ਆਪਦੇ ਖਾ ਕੇ ਮਰ ਜਾਈਏ ਤਾਂ ਬਸ, ਕਿਸੇ ਦਾ ਕਿੱਥੇ ਖਾਧਾ ਜਾਂਦਾ ਬੇਬੇ ਹੈ।
ਹਾਂ
ਪਰ ਇਹਨਾਂ ਲੋਕਾਂ ਨੂੰ ਨਾ ਆਦਤ ਨਹੀਂ ਹੈਗੀ, ਜਿੱਥੇ ਚੰਗਾ ਪੈਸਾ ਨਾਲ ਦੀ ਨਾਲ ਮਿਲਦਾ ਹੋਵੇ ਨਾ ਜਮਾ ਇੱਕ ਵੱਜਵੀਂ ਤਰੀਕ ਤੇ, ਉੱਥੇ ਇਹ ਨਹੀਂ ਰਹਿ ਸਕਦੇ, ਉੱਥੇ ਇਹ ਆਹੀ ਕਤਿੱਤਾਂ ਕਰਦੇ ਆ ਜਾਣ ਕੇ।
ਵੇ ਉਹੀ ਤਾਂ ਹੈ, ਇਹਨਾਂ ਨੇ ਕਮਾਉਣਾ ਘੱਟ ਖਰਚਣਾ ਖੁੱਲਾ, ਕਦੇ ਮੇਲਿਆਂ ਤੇ ਤੁਰ ਜਾਣਗੇ, ਕਦੇ ਕਿਤੇ ਤੁਰ ਜਾਣਗੇ, ਤਾਂ ਹੀ ਤਾਂ ਇਹਨਾਂ ਦੇ ਹੱਥ ਤੰਗ ਰਹਿੰਦੇ ਹੈਗੇ।
ਬਸ ਮੈਂ ਦੱਸਦਾ ਤੈਨੂੰ, ਪਰਸੋਂ ਇਹਨੂੰ ਮੈਂ ਭੇਜਤਾ ਖੇਤ ਬੇਬੇ ਹੈ ਨੀਰਾ ਲੈਣ ਵਾਸਤੇ, ਮੈਂ ਕਿਹਾ ਜਾ ਲੈ ਕੇ ਆ।
ਹਾਂ
ਮੈਂ ਫੋਨ ਲਾਈ ਜਾਵਾਂ, ਫੋਨ ਮੇਰਾ ਚੱਕਿਆ ਨਹੀਂ। ਮੈਂ ਇੱਥੇ ਆ ਕੇ ਇਹਨੂੰ ਪੁੱਛਿਆ, ਮੈਂ ਕੀ ਗੱਲ ਉਹ ਫੋਨ ਨਹੀਂ ਚੱਕਿਆ? ਫੋਨ ਕੱਢਿਆ ਨਹੀਂ, ਕਹਿੰਦਾ ਸਰਦਾਰ ਜੀ ਇੰਨੀਆਂ ਮਿਸ ਕਾਲਾਂ। ਉਹ ਆਈਫੋਨ ਰੱਖੀ ਫਿਰਦਾ ਬੇਬੇ ਜਿਹੇ ਜਿਹਾ ਮੇਰੇ ਕੋਲੇ ਆ। ਉਹ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹਦੇ ਕੋਲੇ ਆਈਫੋਨ ਕਿਵੇਂ ਆ ਗਿਆ।
ਉਹੀ ਤਾਂ ਹੈ ਫਿਰ ਵੀ ਆਪਦੀ ਚਾਦਰ ਦੇਖ ਕੇ ਪੈਰ ਪਸਾਰ ਲਓ, ਤਾਂ ਹੀ ਤਾਂ ਪੁੱਤ ਫਿਰ ਇਹ ਮਰਦੇ, ਇਹਨਾਂ ਦੇ ਪੰਜ ਪੰਜ ਲੋਟ ਹੀ ਨਹੀਂ ਆਉਂਦੇ।
ਉਹੀ ਤਾਂ ਗੱਲ ਹੈ ਬੇਬੇ।
ਹਾਂ, ਕਦੇ ਉਹ ਤੋਂ ਪੈਸੇ ਫੜ ਲਏ, ਕਦੇ ਉਹ ਤੋਂ ਪੈਸੇ, ਇਹ ਮੰਗ ਤੇ ਵੀ ਤਾਂ ਹੀ ਬਣੇ ਰਹਿੰਦੇ ਆ।
ਆਈਫੋਨ ਵਾਲਿਆਂ ਨੇ ਵੀ ਦੇਖ ਲੈ ਵੀ ਅੱਜ ਜਾਬੀ ਖੜਾ ਕਰਤਾ, ਵੀ ਸਾਰਿਆਂ ਨੂੰ ਇੱਕੋ ਜਿਹਾ ਕਰਤਾ। ਕਿਸ਼ਤਾਂ ਤੇ ਜਿਹੜੇ ਚਲਾ ਦੇ ਨਾ ਫੋਨ ਹੈ, ਆ ਵਧੀਆ ਸੀ, ਅੱਗੇ ਸਟੈਂਡਰਡ ਬਣਿਆ ਹੋਇਆ ਸੀਗਾ। ਆ ਜਿਹੜੇ ਕਹਿੰਦੇ ਜਿਹਦੇ ਕੋਲ ਤਗੜਾ ਫੋਨ ਹੁੰਦਾ ਸੀ ਆਈਫੋਨ ਹੀ ਹੁੰਦਾ ਸੀ, ਵੱਡਾ ਸਰਦਾਰ ਕਹਾਉਂਦਾ ਸੀਗਾ। ਤੇ ਅੱਜ ਕੱਲ੍ਹ ਆ ਸੀਰੀ ਸੱਪੇ ਵੀ ਦੇਖ ਲੈ ਆਈਫੋਨ ਚੱਕੇ ਫਿਰਦੇ ਆ।
ਵੇ ਤਾਂ ਹੀ ਤਾਂ ਫਿਰ ਜਣਾ ਖਣਾ ਕਰਜਈ ਹੋਇਆ ਫਿਰਦਾ ਹੈਗਾ, ਇੱਕ ਨੂੰ ਦੇਖ ਕੇ ਦੂਜਾ ਫਾਹਾ ਲੈਂਦਾ ਹੈਗਾ।
ਹਾਂ ਹਾਂ ਲੈਂਦਾ ਇੰਨਾ ਕਰਕੇ ਹੀ ਆ ਬੇਬੇ, ਆਪਾਂ ਨੂੰ ਕੀ ਆ, ਆਪਾਂ ਤਾਂ ਚਾਹੇ 10 ਲਿਆ ਫੋਨ ਇਹ ਜੀ ਹੈਂ। ਚੱਲ ਕੋਈ ਨਾ, ਮੈਂ ਕਰਦਾ ਗੱਲ, ਆਪਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ।
ਹਾਂ ਚੱਲ ਕਰ ਲਾ ਗੱਲ। ਦੱਸ ਕੀ ਇਹ ਸੀਰੀ ਜੀ ਨੇ ਅੱਡ ਤਪਾ ਮਾਰੇ ਹੈਗੇ।
ਢੋਲ ਜੇ ਰਗੜਨਗੇ ਭੈਣ ਨਾ 40 40 ਮੰਨਦੇ ਆ, ਭਰਨੇ ਵੀ ਆਪ ਨੂੰ ਪੈਣਗੇ। ਇਹ ਤੋਂ ਪਹਿਲਾਂ ਕਰ ਗਏ ਕੋਈ ਹੱਲ। ਸਰ ਦਾ ਮੰਗਾਉਣੇ ਆ ਪੱਤਾ ਸਰਦਾਰ ਨੂੰ ਕਹਿ ਕੇ। ਉਹ ਤਾਂ ਕਿੱਥੇ ਰਾਹ ਦਿੰਦੇ ਆ ਇਹ। ਹੂੰ, ਵਧੀਆ ਵਧੀਆ।
ਕਿਵੇਂ ਹੋ?
ਕਿਵੇਂ ਡਰਦੀ ਜਿਹੀ ਰਹਿੰਦੀ ਆ ਤੂੰ ਹਰ ਵਕਤ? ਜੋ ਮੈਂ ਕਦੇ ਘਰੇ ਬੈਠਾਂਗਾ, ਡਰ ਕਾਹਦਾ ਤੈਨੂੰ?
ਡਰ ਤਾਂ ਹੁੰਦਾ ਹੀ ਹੈ।
ਹੂੰ,
ਆ ਲਓ ਫੜੋ 25,000। ਮੈਂ ਪਤਾ ਨਹੀਂ ਕਿਵੇਂ ਇੰਤਜ਼ਾਮ ਕਰਿਆ, ਪਰ
ਗਿਣਨ ਦੀ ਤਾਂ ਨੀ ਲੋੜ ਮੈਨੂੰ।
ਗਿਣ ਲਓ, ਪਤਾ ਲੱਗ ਜੂ ਤੁਹਾਨੂੰ।
ਤੇਰਾ ਪਤਾ ਨਹੀਂ ਨਾ ਕੁੰਡੀ ਲਾ ਦੇ ਸ਼ੂਟ ਰੱਖਣ ਦੀ ਮਾੜੀ।
ਇੰਨਾ ਤਾਂ ਵਿਸ਼ਵਾਸ ਰੱਖੋ ਮੇਰੇ ਤੇ।
ਜੇ ਵਿਸ਼ਵਾਸ ਹੈ ਤੇਰੇ ਤੇ ਤਾਂ ਹੀ ਖੜਾ। ਕਿਉਂ ਤੂੰ
ਮੇਰਾ ਵਿਸ਼ਵਾਸ ਕਦੋਂ ਪੂਰਾ ਕਰੋਗੇ?
ਉਹ ਯਾਰ ਤੇਰੇ ਮਾੜਾ ਤਾਂ ਪਾਪੜ ਵੇਲੀ ਇਹਨਾਂ ਦਾ ਸੂਰ ਇੱਥੇ ਕੀ ਆ ਮੇਰਾ ਗਦ ਕੱਢਿਆ ਦੱਸ।
ਇਹ ਕੰਮ ਨਾ ਹੋਣਾ ਚਾਹੀਦਾ, ਸਾਰੀ ਪਲੈਨਿੰਗ ਹੋ ਗਈ ਨਾ?
ਤੂੰ ਟੈਨਸ਼ਨ ਫਰੀ ਰਹਿ, ਇਹ ਤਾਂ ਮੇਰੇ ਤੇ ਛੱਡ ਦੇ ਤੂੰ ਕੰਮ ਯਾਰ। ਹੋਰ ਨਵੀਂ ਤਾਂ ਹੀ ਦੱਸ ਕੋਈ ਗੱਲਬਾਤ।
ਨਵੀਂ ਤਾਜ਼ੀ ਕੀ, ਮੈਨੂੰ ਤਾਂ ਟੈਨਸ਼ਨ ਜੀ ਹੋਈ ਪਈ ਆ, ਪਤਾ ਨਹੀਂ ਤੁਸੀਂ ਆਹ ਕੰਮ ਕਿਵੇਂ ਕਰੋਗੇ।
ਹਾਂ, ਉਹ ਇਹ ਤਾਂ ਮੈਂ ਗਾਂ ਪਲਾਨ ਬਣਾ ਕੇ ਸਾਰੀ ਗੱਲਬਾਤ ਕਰਕੇ ਓਕੇ ਹੋ ਗਿਆ ਕੰਮ।
ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਲੱਗਣਾ ਚਾਹੀਦਾ ਵੀ ਇਹ ਕੰਮ ਮੈਂ ਕਰਵਾਇਆ।
ਜਾ ਉਹ ਯਾਰ ਕਿਉਂ ਘਬਰਾਈ ਜਾਂਦੀ ਆ ਤੂੰ? ਹੈਗਾ ਨਾ, ਮੈਂ ਤੈਨੂੰ ਕਹੀ ਜਾਂਦਾ ਗਾ, ਸਾਰੀ ਸਕੀਮ ਕਰੀ ਬੈਠਾ ਜਿੱਦਾਂ ਸਹੀ ਆ, ਗੱਲ ਨਹੀਂ ਆਉਂਦੀ ਆਪਣੇ ਦੋਨਾਂ ਤੇ।
ਚਲੋ ਠੀਕ ਹੈ, ਸਕੀਮ ਤਾਂ ਮੈਂ ਵੀ ਇੱਕ ਲਾ ਲਈ। ਮੈਂ ਸਰਦਾਰ ਜੀ ਨਾਲ ਜਾਂਦੀ ਹਾਂ ਦਵਾਈ ਲੈਣ ਤੇ ਪਿੱਛੋਂ ਰਹਿ ਜੂਗੀ ਬੇਬੇ।
ਹਾਂ ਵੀ ਸਾਡੇ ਨਾਲ ਕਹਿੰਦਾ ਜਾਵੇਂ ਕਿਸੇ ਹੋਰ ਨਾਲ, ਬੱਲੇ ਵਿੱਚ ਚਲਾ ਕੇ ਸੱਜਣਾ।
ਇਹ ਵੀ ਮੈਂ ਤੁਹਾਡੇ ਕਰਕੇ ਹੀ ਕਰ ਰਹੀ ਹਾਂ, ਪਤਾ ਕਿਵੇਂ ਦਿਲ ਤੇ ਪੱਥਰ ਰੱਖ ਕੇ ਉਹਦੇ ਨਾਲ ਘੁੰਮਣਾ ਪੈਂਦਾ।
ਮੈਂ ਤਾਂ ਕਹਿੰਦਾ ਨਾਲ ਕੁਛ ਨਹੀਂ ਹੁੰਦਾ, ਇਹਨੂੰ ਪਾ ਦੇ ਸਪਰੇਅ ਯਾਰ। ਹੋਰ
ਆ ਜੋੜੇ ਤੁਹਾਡੇ ਮੂਹਰੇ ਹੱਥ, ਜਿੰਨਾ ਕੰਮ ਕਿਹਾ ਓਨਾ ਕੰਮ ਕਰ ਲਓ, ਗਾਹਾਂ ਸਿਆਪਾ ਨਾ ਵਧਾਓ।
ਤੂੰ ਬਾਬਾ ਰਹੀ, ਤੂੰ ਬਾਬਾ ਰਹੀ ਨੇ ਬਿੱਜੂ ਜੀ ਨਾਲ, ਮੈਂ ਤਾਂ 10 ਮਿੰਟ ਨਹੀਂ ਕੱਢਦਾ।
ਰਹਿਣਾ ਪੈਂਦਾ, ਕੀ ਕਰਾਂ ਹੁਣ, ਮਜਬੂਰੀ ਹੈ।
ਕੀ ਯਾਰ, ਇਹਦਾ ਮੈਂ ਹੀ ਕਰੂੰ ਸਫਾਇਆ, ਕੋਈ ਨਹੀਂ।
ਮੇਰੀ ਗੱਲ ਸੁਣੋ, ਘਰ 'ਚ ਸਿਰਫ ਬੇਬੇ ਹੋਊਗੀ ਤੇ ਜਵਾਕ ਉਹਨਾਂ ਨਾਲ ਹੀ ਸੁੱਤਾ ਹੋਊਗਾ। ਚੰਗਾ ਇਹ ਮੌਕਾ ਦੇਖ ਕੇ ਨਾ ਜਵਾਕ ਨੂੰ ਚੱਕ ਲਿਓ।
ਉਹ ਤਾਂ ਮੈਂ ਆਪੇ ਕਰ ਲੂੰਗਾ, ਮੈਨੂੰ ਐਂ ਬਾਹਰ ਪਿਆ ਕੇ ਅੰਦਰ।
ਲੈ, ਜਵਾਕ ਚੱਕਣ ਦੀ ਜ਼ਿੰਮੇਵਾਰੀ ਤੁਹਾਡੀ ਹੈ, ਮੈਨੂੰ ਕੀ ਪਤਾ ਜਵਾਕ ਕਿੱਧਰ ਹੈ ਕਿੱਧਰ ਨਹੀਂ।
ਉਹ ਚਲੋ ਉਹ ਜ਼ਿੰਮੇਵਾਰੀ ਤਾਂ ਮੈਂ ਪੂਰੀ ਕਰ ਦੂੰਗਾ। ਤੇ ਉਹ ਮਨਿੰਦਰ ਕਿੱਥੇ ਅਨਪੜ੍ਹ ਜੇ ਕਿਤੇ ਉਹ ਨਾ ਨਾ ਟੁੱਚਦਾ ਦੇ ਵਿੱਚ ਕੋਈ।
ਕੰਮਾਂ ਕਾਰਾਂ 'ਚ ਉਹਦਾ ਧਿਆਨ ਨਹੀਂ ਰਹਿੰਦਾ ਹੈਗਾ, ਉਹਨੂੰ ਕੁਝ ਪਤਾ ਨਹੀਂ ਲੱਗਦਾ, ਤਾਂ ਹੀ ਤਾਂ ਮੈਂ ਮਿਲਣ ਤੁਹਾਨੂੰ ਆ ਜਾਂਦੀ ਹਾਂ। ਜੇ ਉਹਨੂੰ ਪਤਾ ਹੋਵੇ ਗੱਲ ਦਾ ਫਿਰ ਕਾਹਤੋਂ ਆਵਾਂ ਮੈਂ?
ਮੈਂ ਤਾਂ ਤੈਨੂੰ ਐਂ ਕਹਿਣਾ ਕੁਝ ਨਹੀਂ ਹੁੰਦਾ ਉਹਦਾ ਨਾਲ, ਪੱਲਾ ਕਰਾਂ ਖੋਲ ਹੀ ਲੈਣਾ ਗੱਲਬਾਤ ਸਾਰੀ, ਤੂੰ ਮੁੜ ਕੇ ਲੁਕਣ ਦੀ ਲੋੜ ਵੀ ਨਹੀਂ ਬਣੀ ਯਾਰ।
ਕਿਹਦੇ ਨਾਲ ਗੱਲ ਖੋਲਣਾ?
ਮਨਿੰਦਰ ਨਾਲ ਉਹਨੂੰ ਪਤਾ ਤਾਂ ਲੱਗ ਹੀ ਗਿਆ, ਦੇਖਿਆ ਤਾਂ ਹੈ ਤਿੰਨ ਚਾਰ ਦਿਨ ਤੈਨੂੰ।
ਉਹ ਨਾ ਤੁਹਾਨੂੰ ਪਤਾ ਕਿੰਨੀ ਚਲਾਕ ਹੈ, ਮੂੰਹ ਹੀ ਉਹਦਾ ਭੋਲਾ ਭਾਲਾ ਜਿਹਾ, ਮੈਨੂੰ ਪਤਾ ਨਾ ਕਿਵੇਂ ਕੱਟਦੀ ਆ ਉਹਦੇ ਨਾਲ, ਮੈਨੂੰ ਤਾਂ ਬੁਲਾਉਣ ਦਾ ਵੀ ਦਿਲ ਨਹੀਂ ਕਰਦਾ।
ਮੈਂ ਤਾਂ ਤੇਜ਼ ਮਿਚਕਮੀਣੀ ਜੇ ਉਹ ਮੈਂ ਵੀ ਦੇਖੀ ਹੈਗੀ ਹੈ। ਚੱਲ ਕੋਈ ਨਹੀਂ, ਇਹ ਕੰਮ ਕਰਦਾ ਮੈਂ, ਟੈਨਸ਼ਨ ਨਾ ਲੈ, ਤੂੰ ਲਿਆ ਦਵਾਈ।
ਠੀਕ ਆ,
ਇੱਧਰ ਦਵਾਈ ਮੈਂ ਦਿੰਦਾ ਘਰੇ, ਕੋਈ ਨਹੀਂ। ਠੀਕ ਆ, ਹੂੰ ਓਕੇ।
ਡੀਲ ਡਨ।
ਲੈ ਵੀ 25,000 ਤਾਂ ਗਿਆ ਆ, 25 ਫੜਾਂਗੇ ਬਾਅਦ ਚ ਤੇ ਲੱਖ ਫੜਾਂਗੇ ਗਾਂ ਤੋਂ। ਆਪਦਾ ਬਣ ਗਿਆ ਮੇਲਾ ਗਾ। ਕਿਸੇ ਦਾ ਜਵਾਕ ਆ, ਕੋਈ ਗੱਲਬਾਤ ਨਹੀਂ, ਆਪਣਾ ਤਾਂ ਰੋਲ ਹੀ ਨਹੀਂ ਵਿੱਚ ਕੋਈ। ਚੱਲ।
ਹੋ ਗਈ ਤਿਆਰ ਪੁੱਤ?
ਹਾਂਜੀ ਮੰਮੀ ਜੀ, ਹੋ ਗਈ ਤਿਆਰ।
ਚੱਲ ਮੇਰੀ ਗੱਲ ਸੁਣ, ਡਾਕਟਰ ਤੋਂ ਸਾਰੀ ਦਵਾਈ ਬੂਟੀ ਨਾ ਧਿਆਨ ਨਾਲ ਸਮਝ ਕੇ ਆਈ।
ਠੀਕ ਹੈ ਮੰਮੀ ਜੀ, ਸਾਰੀ ਗੱਲਬਾਤ ਕਰਕੇ ਫੇਰ ਹੀ ਆਵਾਂਗੀ।
ਹਾਂ
ਪਤਾ ਨਹੀਂ ਇਹੋ ਜਿਹੀ ਕਿਹੜੀ ਪ੍ਰੋਬਲਮ ਹੈ ਜਿਹੜਾ ਸਿਰ ਹੀ ਨਹੀਂ ਦੁਖਣੋਂ ਹਟਦਾ ਹੈਗਾ।
ਚੱਲ ਕੋਈ ਨਹੀਂ, ਜਿਹੜੇ ਟੈਸਟ ਟੂਸਟ ਕਹਿਣਗੇ ਪੁੱਤ ਕਰਾਏ ਆਈ।
ਟੈਸਟ ਤਾਂ ਮੈਂ ਕਰਵਾ ਲਾਂਗੀ ਮੰਮੀ, ਪਰ ਸਰਦਾਰ ਜੀ ਨੂੰ ਵੇਲ ਮਿਲੇ ਤਾਂ ਹੀ ਨਾ। ਉਹਨਾਂ ਕੋਲ ਤਾਂ ਮੇਰੇ ਲਈ ਟਾਈਮ ਹੀ ਨਹੀਂ ਹੈਗਾ। ਸਵੇਰ ਦਾ ਮੈਂ ਕਿਹਾ ਹੋਇਆ ਵੀ ਆਪਾਂ ਦਵਾਈ ਲੈਣ ਜਾਣਾ, ਤਿਆਰ ਹੋ ਜਾਓ, ਪਤਾ ਨਹੀਂ ਕਿੱਧਰ ਫਿਰਦੇ ਨੇ।
ਉਹਨੇ ਕਿੱਥੇ ਜਾਣਾ ਹੈ ਪੁੱਤ, ਉਹ ਤਾਂ ਸੀਰੀ ਨੂੰ ਦੋ ਚਾਰ ਕੰਮ ਗਣਿਆਉਣ ਗਿਆ ਹੈਗਾ, ਚੱਲ ਤੁਹਾਡੇ ਆਉਂਦਿਆਂ ਤੱਕ ਕਰ ਦੂਗਾ ਉਹ।
ਅੱਛਾ ਅੱਛਾ, ਚਲੋ ਮੈਂ ਉਹਨਾਂ ਕੋਲ ਜਾਂਦੀ ਹਾਂ। ਤੁਸੀਂ ਐਂ ਕਰੋ, ਆ ਜਵਾਕ ਨੂੰ ਸਾਂਭ ਲਓ, ਨਾਲੇ ਮਨਿੰਦਰ ਤੋਂ ਧਿਆਨ ਨਾਲ, ਤੁਹਾਨੂੰ ਪਤਾ ਨਾ ਉਹਦਾ ਮਿੰਟ ਕੁ ਬਾਅਦ ਆ ਜਾਂਦੀ ਹੈ।
ਹਾਂ ਜਾ। ਹਾਂ ਲਿਆ, ਤੂੰ ਇਹ ਨਾ ਫਿਕਰ ਕਰ ਪੁੱਤ, ਮੈਂ ਕਿਹੜਾ ਕੋਈ ਕੰਮ ਕਰਨਾ, ਮੈਂ ਤੈਨੂੰ ਜਵਾਕ ਨੂੰ ਲੈ ਕੇ ਬੈਠੀ ਰਹੂੰ, ਕੰਮ ਉਹ ਕਰ ਲੂ ਆਪੇ। ਮੈਂ ਕਿਤੇ ਨਹੀਂ ਜਾਂਦੀ ਇਹ ਤੋਂ ਕੋਈ ਪਰੇ।
ਠੀਕ ਹੈ ਮੰਮੀ, ਧਿਆਨ ਰੱਖਿਓ।
ਹਾਂ ਧਿਆਨ ਹੀ ਹੈ ਬਸ, ਤੁਸੀਂ ਜਾਓ ਟਾਈਮ ਨਾਲ।
ਕੀ ਕੀ ਪਾਪੜ ਵੇਲਣੇ ਪੈ ਰਹੇ ਆ ਯਾਰ। ਅੱਜ ਤੱਕ ਤਾਂ ਕਣਕ ਖਾਂਦੀ ਰਹੇ ਆ, ਇੱਥੇ ਤਾਂ ਪਹਿਲੀ ਵਾਰ ਪਤਾ ਲੱਗਿਆ ਵੀ ਪਾਉਣੀ ਵੀ ਕੁਛ।
ਉਹ ਜੈਲਿਆ, ਮੇਰੀ ਗੱਲ ਸੁਣ, ਠੀਕ ਹੈ? ਤੈਨੂੰ ਮੈਂ ਬੰਦਿਆਂ ਨੂੰ 20 ਵਾਰੀ ਕਹਿਤਾ ਵੀ ਤੂੰ ਸਾਡੀਆਂ ਬੁੜੀਆਂ ਦੇ ਨੇੜੇ ਤੇੜੇ ਨਾ ਜਾਇਆ ਕਰ। ਤੂੰ ਕੀ ਭਾਲਦਾ ਕੀ ਹੈ? ਤੂੰ ਮੈਨੂੰ ਇੱਕ ਗੱਲ ਦੱਸ ਦੇ, ਤੂੰ ਕੰਮ ਕਰਨਾ ਇੱਥੇ ਕਿ ਨਹੀਂ ਕਰਨਾ?
ਉਹ
ਇੱਕ ਗੱਲ ਦੱਸ ਮੈਨੂੰ।
ਓਏ ਸਰਦਾਰ ਸਾਹਿਬ, ਤੁਹਾਨੂੰ ਗਰਮੀ ਘਰੇ ਬੁੜੀਆਂ ਤੇ ਹੁੰਦੀ ਆ, ਤੁਸੀਂ ਖਰੀ ਮੇਰੇ ਤੇ ਕਰਨ ਆ ਜਾਂਦੇ, ਮੈਂ ਕੰਮ ਤਾਂ ਕਰੀ ਜਾਣਾ।
ਉਹ ਯਾਰ ਖਰੀ ਖਰੀ ਵਾਲੀ ਕਿਹੜੀ ਗੱਲ ਆ? ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਬੁਲਬੁਲ ਨੂੰ ਅੱਜ ਕਿਉਂ ਬੁਲਾਇਆ? ਕੀ ਗੱਲ ਕਰਦਾ ਸੀ ਤੂੰ ਉਹਨਾਂ ਨਾਲ?
ਓਏ ਉਦੋਂ ਤੁਸੀਂ ਘਰੇ ਨਹੀਂ ਸੀ, ਮੈਂ ਤਾਂ ਤਨਖਾਹ ਦਾ ਕਹਿੰਦਾ ਸੀ, ਮੈਂ ਕਿਹਾ ਔਖਾ ਹੋ ਜਾਂਦਾ, ਪੈਸਾ ਹੈ ਨਹੀਂ ਕੋਲੇ ਖਰਚੇ ਬੱਠੇ ਨੂੰ।
ਤੇਰੇ ਕੋਲੇ ਫੋਨ ਹੈਗਾ ਨਾ?
ਉਹ ਥੋੜਾ ਨੰਬਰ ਨਹੀਂ ਲੱਗਿਆ, ਨੋਟ ਵਿੱਚ ਵਾਲਾ ਹੀ ਗਿਆ।
ਨੋਟ ਰੀਚੇਬਲ ਆਈ ਗਿਆ ਨਾ, ਫਿਰ ਰੁਕ ਨਹੀਂ ਸਕਦਾ ਸੀ ਕਿ ਇੰਨੀ ਕੀ ਕਾਹਲੀ ਪੈ ਗਈ ਤੁਹਾਨੂੰ ਪੈਸਿਆਂ ਦੀ?
ਓਏ ਲੋੜ ਸੀਗੀ ਮੈਨੂੰ, ਥੋੜਾ ਜਿਹਾ ਬਿਮਾਰ ਹੋ ਗਿਆ ਸੀਗਾ ਮੈਂ, ਤਾਂ ਕਰਕੇ ਡਾਕਟਰ ਨੂੰ ਦੇਣੇ ਸੀ ਪੈਸੇ।
ਹੋ ਗਿਆ ਸੀ ਨਾਲੇ ਨਾ। ਇਹ ਗੱਲ ਸੁਣ ਲੈ ਮੇਰੀ, ਠੀਕ ਹੈ? ਆਹ ਚੱਕ ਆਪਦੇ ਪੈਸੇ, ਠੀਕ ਹੈ? ਜੇ ਕੰਮ ਕਰੇਗਾ ਚੱਜ ਨਾਲ ਤਾਂ ਯਾਰ ਤਾਂ ਤੈਨੂੰ ਪੈਸੇ ਮਿਲ ਜਾਇਆ ਕਰਨਗੇ, ਨਹੀਂ ਫਿਰ ਜਾ ਤੇਰਾ ਆਪਦਾ ਜਿੱਥੇ ਘਰ-ਬਾਰ ਹੈਗਾ ਲੰਘ ਜਾ।
ਨਹੀਂ ਤੁਸੀਂ ਮੈਨੂੰ ਐਂ ਦੱਸੋ, ਅੱਜ ਤੱਕ ਕੋਈ ਕੰਪਲੇਂਟ ਆਈ ਹੈ ਕੰਮ ਦੇ ਵਿੱਚ ਕੋਈ ਇਹ?
ਕੰਪਲੇਂਟ ਦੀ ਗੱਲ ਹੀ ਨਹੀਂ, ਜੇ ਤੈਨੂੰ ਮੈਂ ਕਹੀ ਨਾ ਪਿੰਡ ਚੋਂ ਕਿਸੇ ਬੰਦੇ ਨੇ ਦੇਖ ਲਿਆ ਯਾਰ ਫਿਰ ਕੀ ਕਹੂਗਾ? ਤੂੰ ਮੰਨਦਾ ਨਹੀਂ ਉਸ ਗੱਲ ਨੂੰ।
ਓਏ ਪਿੰਡ ਚੋਂ ਦੇਖ ਲੂ, ਮੈਂ ਕਿਹੜਾ ਕੁਝ ਗਲਤ ਕਰੀਏ ਨਾ।
ਉਹ ਗਲਤ ਤਾਂ ਨਹੀਂ ਕਰਦਾ, ਤੂੰ ਪੈਸੇ ਫੜ ਯਾਰ।
ਓਏ ਨਹੀਂ ਸਰਦਾਰ ਸਾਹਿਬ, ਤੁਸੀਂ ਵੀ ਗਰਮੀ ਖਾ ਜਾਂਦੇ ਨਿੱਕੀ ਮੋਟੀ ਗੱਲ ਤੇ, ਏਡਾ ਮਸਲਾ ਨਹੀਂ ਜਿਹੜਾ ਤੁਸੀਂ ਬਣਾ ਕੇ ਬਹਿ ਜਾਂਦੇ।
ਮਸਲੇ ਵਾਲੀ ਕਿਹੜੀ ਗੱਲ? ਤੈਨੂੰ ਖੇਤ ਭੇਜਦੇ ਆ, ਖੇਤ ਉੱਥੇ ਤੂੰ ਫੋਨ ਤੇ ਲੱਗਿਆ ਰਹਿਣਾ ਯਾਰ। ਤੇਰੀਆਂ ਦੋ ਕੰਪਲੇਂਟਾਂ ਉੱਥੋਂ ਆ ਗਈਆਂ, ਨਾਲ ਵਾਲੇ ਬੰਦੇ ਨੇ ਦੱਸਿਆ ਯਾਰ ਮੈਨੂੰ।
ਓਏ ਹੁਣ ਐ ਮੈਂ ਜਾਣ ਤਾਂ ਨਹੀਂ ਦੇਣੀ, ਮਾੜਾ ਮੋਟਾ ਸਾਹ ਵੀ ਲੈਣਾ 10 ਮਿੰਟ, ਜੇ ਟਾਈਮ ਪਾਸ ਕਰ ਲਿਆ ਦੱਸ ਕਿੱਡੀ ਗੱਲ ਆ, 5 ਮਿੰਟ ਬਹਿ ਗਿਆ ਜੇ ਮੈਂ।
ਬਹਿ ਗਿਆ ਨਾਲੇ ਨਾ ਬਹਿ ਗਿਆ।
ਨਹੀਂ ਹੁਣ ਤੁਸੀਂ ਮੈਨੂੰ ਐਂ ਦੱਸੋ, ਆਹ 30 86 ਕਣਕ ਦੀ ਤੁਸੀਂ ਕਹਿੰਦੇ ਸੀਗੇ ਪਸ਼ੂਆਂ ਵਾਸਤੇ ਰੱਖਣੀ ਆ ਕਿ ਖਾਣ ਨੂੰ ਰੱਖਣੀ ਆ ਇਹ?
ਕਿਸੇ ਹਿਸਾਬ ਨਾਲ ਤਾਂ ਇਹ ਸਾਂਭਣੀ ਪਊਗੀ, ਢੋਲਾਂ 'ਚ ਪਾ ਦੇ, ਬਾਅਦ 'ਚ ਦੇਖੀ ਜਾਊਗੀ ਬੰਦਿਆਂ ਨੇ ਖਾਣੀ ਆ ਕਿ ਪਸ਼ੂਆਂ ਨੇ ਖਾਣੀ ਆ। ਜਿਹੜਾ ਤੇਰਾ ਕੰਮ ਆ ਯਾਰ ਉਹ ਕਰਿਆ ਕਰ, ਗਾਂਹ ਦੀ ਗਾਂਹ ਵਧੀਆ ਇਹਨਾਂ ਨੂੰ।
ਉਹ ਸਰਦਾਰ ਸਾਹਿਬ, ਮੇਰਾ ਤਾਂ ਪੁੱਛਣ ਦਾ ਹੱਕ ਹੀ ਆ, ਕੱਲ ਨੂੰ ਤੁਸੀਂ ਕਹੀ ਜਾਂਦੇ ਹੋ ਮੈਂ ਤੈਨੂੰ ਯਾਦ ਕਰਾਈ ਸੀ ਕਣਕ ਨਹੀਂ ਦੱਸੀ ਕਿਹੜੀ ਕਿਹੜੇ ਢੋਲ ਚ ਪਾਉਣੀ ਆ।
ਉਹ ਯਾਰ ਫਿਰ ਹੁਣ ਜਿਹੜਾ ਕੰਮ ਆ ਉਹ ਤਾਂ ਕਰ ਲਿਆ ਕਰ ਯਾਰ, ਇਹਦਾ ਤੈਨੂੰ ਪਤਾ ਹੀ ਹੈ, ਤੂੰ ਕਿਹੜਾ ਪਹਿਲੀ ਵਾਰੀ ਕਿਤੇ ਸਿਰੀ ਲੱਗਿਆਗਾ, ਪਹਿਲਾਂ ਕੰਮ ਨਹੀਂ ਕਰਿਆ ਕਿਤੇ?
ਉਹ ਕੰਮ ਹੀ ਕਰੀਏ ਨਾ, ਹੋਰ ਇੱਥੇ ਕਿਹੜਾ ਕੋਤਰੀ ਖੋਲੀ ਵੀ ਮੇਰੀ।
ਫਿਰ ਕੋਤਰੀ ਨਹੀਂ ਖੋਲੀ ਦਾ ਪਹਿਲਾਂ ਤੈਨੂੰ ਆਏ ਨਹੀਂ ਪਤਾ। ਆ ਇੱਥੇ ਧਰੀ ਪਈ ਆ, ਲਿਆ ਕੇ ਇਹਨੂੰ ਚੱਕ ਕੇ ਨਾਲ ਦੀ ਆਹ ਢੋਲ ਕਿਤੇ ਦੇ ਸਾਫ਼ ਕਰੇ, ਆ ਸਾਫ਼ ਕਰਿਆ ਚੱਜ ਨਾਲ ਦੇਖੀ, ਬਾਹਰ ਕੱਢੇ ਪਿਆ ਉਹ ਤਾਂ ਕਢਾ ਲੈ ਬਾਹਰ, ਕਿਵੇਂ ਭਰ ਦੂੰਗਾ।
ਉਹ ਬਾਹਰ ਤਾਂ 2 ਦਿਨ ਪਹਿਲਾਂ ਕੱਢਿਆ, ਮਾੜੀ ਧੁੱਪ ਲੱਗ ਜਾਂਦੀ ਉਹਨਾਂ ਨੂੰ, ਕਣਕ ਖਰਾਬ ਹੋ ਜਾਂਦੀ ਆ।
ਤੂੰ ਇਹਨਾਂ ਦੇ ਵਿੱਚ ਪਾ ਕੇ ਜਿਹੜੇ 4-5 ਗੱਟੇ ਹੋਏ ਰੇੜੇ ਤੇ ਧਰ ਕੇ, ਠੀਕ ਹੈ, ਉਹ ਧਰੇ ਚੱਕੀ ਤੇ।
ਉਹ ਨਵੀਂ ਕਣਕ ਥੋੜਾ ਤਰ੍ਹਾਂ ਚੱਕੀ ਤੇ ਜੀ, ਉਹ ਜਿਹੜੀ ਪੁਰਾਣੀ ਪਈ ਆ ਉਹ ਕੱਢੀ ਤਾਂ ਪਈ ਆ ਬਾਹਰ।
ਫਿਰ ਆਪਦੇ ਹਿਸਾਬ ਨਾਲ ਕਰਤਾ ਸੀ ਕੰਮ, ਤੂੰ ਤਾਂ ਗੱਲਾਂ ਮਾਰਨ ਲੱਗ ਜਾਂਦਾ ਯਾਰ।
ਉਹ ਚੱਲ ਕੋਈ ਨਾ, ਤੁਸੀਂ ਘਰੇ ਗਰਮੀ ਖਾ ਜਾਂਦੇ ਹੋ, ਇੱਥੇ ਹਵਾ ਮੇਰੇ ਤੇ ਕਰਨ ਲੱਗ ਜਾਂਦੇ ਹੋ।
ਮੈਂ ਤਾਂ ਤੈਨੂੰ ਗੱਲ ਦੱਸਤੀ ਯਾਰ, ਮੈਂ ਤਾਂ ਕੋਈ ਬੰਦਾ ਹੋਰ ਦੇਖਦਾ, ਠੀਕ ਹੈ? ਹੈ ਨਹੀਂ ਤੇਰੇ ਵੱਸ ਦੀ ਗੱਲ ਹੈ ਨਹੀਂ ਇਹ।
ਮੈਂ ਵੀ ਤੁਹਾਨੂੰ ਆਈ ਕਹਿਣਾ, ਇੱਕ ਬੰਦਾ ਹੋਰ ਰੱਖੋ ਮੂਹਰੇ, ਝੋਨੇ 'ਚ ਧਰੇ ਨਿਕਲ ਜੂ, ਇਕੱਲੇ ਦਾ ਪਾਉਣੀ ਪੈਂਦਾ ਬਾਹਣ ਵਾਲਾ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਹੱਲ।
ਉਹ ਸਰਦਾਰ ਸਾਹਿਬ ਨੇ ਮੈਂ ਤੁਹਾਨੂੰ ਐਂ ਕਹਿੰਦਾ ਸੀ, ਉਹ ਤਾਂ ਲਿਆ ਦੋ ਸਮਾਨ ਜਿਹਾ ਮੇਰਾ ਯਾਰ, ਉਹ ਤੋਂ ਬਿਨਾਂ ਚੱਲਦਾ ਨਹੀਂ ਕੰਮ।
ਕੀ?
ਉਹ ਜੈਲਿਆ, ਤੇਰੀ ਮਾੜੀ ਗੱਲ ਆ ਯਾਰ, ਤੈਨੂੰ ਕੋਈ ਚੀਜ਼ ਨਹੀਂ ਮਿਲਦੀ ਇੱਥੇ, ਤੂੰ ਗੋਲ ਗੱਲ ਕਿਉਂ ਕਰਦਾ? ਸਿੱਧੀ ਗੱਲ ਦੱਸ ਜਿਹੜੀ ਚੀਜ਼ ਚਾਹੀਦੀ ਹੈ ਯਾਰ।
ਉਹ ਸਰਦਾਰ ਸਾਹਿਬ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਦੋਂ ਮੈਂ ਅਸਰ ਖਾਨਾ ਹੁੰਦਾ, ਅਸਰ ਮੰਗਦਾ, ਮੌਕੇ ਆਉਂਦੀ ਹੈ ਮੇਰੇ ਕੋਲ, ਉਦੋਂ ਮੈਂ ਸਿੱਧਾ ਹੀ ਕਹਿ ਦੂੰਗਾ, ਬਸ ਤੁਸੀਂ ਲਿਆ ਦਿਆ ਕਰੋ।
ਫਿਰ ਐਸਰ ਨਸ਼ੇ ਪੱਤੇ ਦੀ ਗੱਲ ਕਰ ਵੀ ਮੈਨੂੰ ਨਸ਼ਾ ਚਾਹੀਦਾ, ਕੋਈ ਨਹੀਂ ਸ਼ਹਿਰ ਜਾਣਾ ਲਿਆ ਦੂੰਗਾ। ਨਾਲੇ ਪਰਸੋਂ ਪੱਤਾ ਲਿਆ ਕੇ ਦਿੱਤਾ ਸੀ, ਉਹ ਕਿੱਧਰ ਗਿਆ?
ਉਹ ਪੱਤਾ ਕਿੱਥੇ ਖੜਦਾ ਹੁਣ, ਤੁਹਾਨੂੰ ਪਤਾ ਦੱਬ ਦਾ ਕੰਮ ਆਗਾ, ਹਾੜੀ ਦੀ ਫਸਲ ਵੱਢੀ ਜਾਂਦੇ ਹੈਗੇ।
ਸ਼ੀਰ ਗਾਲ ਲਿਆ ਯਾਰ। ਹਾਂ
ਚੱਲੀਏ ਆਪਾਂ ਦਵਾਈ ਲੈਣ,
ਚਲੋ ਕਰ ਕੰਮ,
ਚਲੋ ਠੀਕ ਹੈ ਜੀ, ਮੈਂ ਪਾਉਣਾ।
ਡਾਕਟਰ ਦੀ ਅਪਾਇੰਟਮੈਂਟ ਲੇਟ ਹੋਈ ਜਾਂਦੀ ਹੈ।
ਚਲੋ ਲਿਆਓ ਜੀ ਦਵਾਈ ਲਿਆਓ। ਠੀਕ
ਚੱਲਦੇ ਆ ਚੱਲਦੇ ਆ। ਉੱਥੇ ਖੜ ਕੇ ਆਵਾਜ਼ ਨਹੀਂ ਮਾਰ ਸਕਦੀ ਸੀ? ਇੱਥੇ ਆਉਣਾ ਜ਼ਰੂਰੀ ਸੀ?
ਤੇ ਫੇਰ ਉਹੀ ਗੱਲਾਂ ਤੁਹਾਡੀਆਂ। ਹੁਣ ਕਿਹੜਾ ਮੈਂ ਸੀਰੇ ਨਾਲ ਖੜ ਕੇ ਗੱਲ ਕਰ ਰਹੀ ਹਾਂ, ਗੱਲ ਤਾਂ ਮੈਂ ਤੁਹਾਡੇ ਨਾਲ ਹੀ ਕਰ ਰਹੀ ਹਾਂ।
ਗੱਲ ਤਾਂ ਗੱਲ ਦੀ ਹੈ ਨਾ, ਤੂੰ ਉੱਥੇ ਖੜ ਕੇ ਮੈਨੂੰ ਆਵਾਜ਼ ਨਹੀਂ ਮਾਰ ਸਕਦੀ, ਸਰਦਾਰ ਜੀ ਇੱਧਰ ਆਇਓ।
ਮਾਫ ਕਰੋ ਜੀ, ਗਲਤੀ ਹੋ ਗਈ ਮੇਥੋਂ। ਹੁਣ ਚੱਲੀਏ ਆਪਾਂ, ਲੇਟ ਹੋਈ ਜਾਂਦੇ ਆ।
ਚੱਲ ਚੱਲ, ਉਹ ਕਰਦੀ ਉਹ ਸਾਰਾ ਕੰਮ
ਠੀਕ ਹੈ ਸਰਦਾਰ ਸਾਹਿਬ।
ਨਾ। ਆਹ ਮਾਂ ਨੂੰ ਬਾਹਰ ਕੱਢ ਕੇ ਗਿਆ, ਪਤਾ ਨਹੀਂ ਕੀ ਕਰਦਾ ਰਹਿੰਦਾ ਤੇ ਕੀ ਨਹੀਂ ਕਰਦਾ ਨਾ। ਬਸ
ਹੋਰ ਲੇਟ ਕਰਵਾਉਂਗੇ ਤੁਸੀਂ, ਆ ਗੱਡੀ ਵੀ ਨਹੀਂ ਬਾਹਰ ਕੱਢੇਗੀ ਤੁਹਾਡੇ ਤੋਂ ਹਜੇ ਤੱਕ।
ਉਹ ਫਿਰ ਉਹਨੂੰ ਕਿਹਾ ਸੀ ਵੀ ਧੋ ਦੇ ਵੀ ਜਾਣਾਗਾ, ਹੈ ਮੰਨਦਾ ਕਿਹੜਾ ਹੈਗਾ ਗੱਲ? ਖਾਊ ਇੱਕ ਅੱਧੇ ਦਿਨ ਚ, ਤੂੰ ਦੇਖ ਲਈ ਮੈਥੋਂ ਇਹ ਲਪੜੇ ਜੇ।
ਆਹੋ, ਸਾਰਾ ਦਿਨ ਉਹਦੇ ਮਗਰ ਪਿਆ ਰਿਹਾ ਕਰੋ ਤੁਸੀਂ।
ਫਿਰ ਹੋਰ ਕੀ ਕਰਾਂ, ਦੋ ਕੰਮ ਆ ਉਹ ਤਾਂ ਉਹ ਵੀ ਨਹੀਂ ਹੁੰਦੇ। ਚੱਲ ਜਾ, ਜਾ ਕੇ ਜਵਾਕ ਨੂੰ ਲੈ ਕੇ ਆ, ਚੱਲੀਏ ਫਿਰ। ਉਹ ਤਾਂ ਕਹੀ ਨਾ ਲੇਟ ਹੋ ਜਾਂਦੀ, ਜਵਾਕ ਨੂੰ ਹਜੇ ਚੱਕਿਆ ਨਹੀਂ।
ਮੈਂ ਤਾਂ ਤੁਹਾਨੂੰ ਐਵੇਂ ਕਹਿੰਦੀ ਸੀ ਜੀ, ਹੁਣ ਉਹ ਨਾਲ ਲੈ ਕੇ ਜ਼ਰੂਰੀ ਜਾਣਾ? ਬੇਬੇ ਹੈਗੀ ਤਾਂ ਹੈ ਉਰੇ, ਉਹ ਆਪੇ ਸਾਂਭ ਲੈਣਗੇ।
ਉਹ ਬੇਬੇ ਕਿੱਥੋਂ ਸਾਂਭੂਗੀ, ਉਹ ਤਾਂ ਆਂਢ ਗੁਆਂਢ ਤੇ ਜਾ ਵੜਦੀ ਹੁੰਦੀ ਐ। ਨਾਲ ਚੱਕ ਲੈ ਜਵਾਕ ਨੂੰ, ਕੋਈ ਨਹੀਂ ਉੱਥੇ ਮੈਂ ਚੱਕ ਕੇ ਬੈਠਾ ਰਹੂੰਗਾ, ਹੋਰ ਤਾਂ ਕੀ ਹੈ ਫਿਰ।
ਕਮਾਲ ਦੀ ਗੱਲ ਹੈ, ਉੱਥੇ ਤੁਸੀਂ ਮੈਨੂੰ ਦੇਖੋਗੇ ਕਿ ਜਵਾਕ ਨੂੰ ਦੇਖੋਗੇ?
ਉਹ ਲੈਣੀ ਤਾਂ ਦਵਾਈ ਆ ਯਾਰ, ਕੀ ਜਵਾਕ ਕੀ ਕਰ ਦੂਗਾ ਉੱਥੇ, ਫਿਰ ਬੈਠਾ ਰਹੂਗਾ ਉਹ ਵੀ।
ਤੁਹਾਨੂੰ ਪਤਾ ਹੀ ਹੈ ਹਸਪੀਟਲ 'ਚ ਕਿੰਨੀ ਭੱਜ ਦੌੜ ਹੁੰਦੀ ਹੈ, ਉੱਥੇ ਜੇ ਵਿਚਾਰਾ ਉਹੀ ਤਕਲੀਫ 'ਚ ਰੋਈ ਜਾਊਗਾ।
ਚੱਲ ਉਹ ਤਾਂ ਰੋਈ ਜਾਊਗਾ, ਚੱਲ ਮੰਨ ਲਿਆ ਉਹਨੂੰ ਇੱਥੇ ਛੱਡ ਜਾਂਦੇ ਆ ਬੇਬੇ ਕੋਲੇ। ਜੇ ਮਨਿੰਦਰ ਨੇ ਚੱਕ ਲੈਣਾ ਤਾਂ ਲੱਪੜ ਧੌਲ ਫਿਰ ਮਨਿੰਦਰ ਤੇ ਫਿਰ ਹੋਊਗੀ, ਫਿਰ ਚੰਗੀ ਰਹੇਗੀ।
ਮੈਂ ਸਾਰੀ ਗੱਲ ਮੰਮੀ ਜੀ ਨੂੰ ਸਮਝਾਤੀ ਵੀ ਮਨਿੰਦਰ ਨੂੰ ਕੋਲ ਆਉਣ ਨਾ ਦਿਓ ਤੇ ਸਾਂਭ ਕੇ ਰੱਖਿਓ ਜਵਾਕ ਨੂੰ, ਕਿਤੇ ਨੇੜੇ ਤੇੜੇ ਵੀ ਨਾ ਆਉਣ ਦਿਓ ਉਹਨੂੰ।
ਚੱਲ ਠੀਕ ਹੈ, ਮੰਨਣੀ ਤਾਂ ਹੁੰਦੀ ਨਹੀਂ।
ਲੈ ਕਮਾਲ ਕਰ ਦਿਓ, ਮੈਨੂੰ ਤਾਂ ਜਿਵੇਂ ਟੈਨਸ਼ਨ ਹੀ ਨਹੀਂ ਹੈਗੀ ਨਾ ਉਹਦੀ।
ਲਿਆ ਕੱਢਣ ਦੇ ਯਾਰ ਬਾਹਰ ਗੱਡੀ ਜੀ, ਬੈਠ ਤੂੰ।
ਮੈਂ ਲੱਗਦਾ ਸੌਂ ਗਏ, ਦੁਪਹਿਰਾ ਹੋ ਗਿਆ ਤਿੱਖੜ ਤੇ ਹੁਣ ਮੌਕਾ ਇਦੋਂ ਬਾਅਦ ਨਹੀਂ ਹੱਥ ਧੋਣਾ ਫਿਰ। ਚੱਲ ਦੇਣਾ ਕਿਹੜੇ ਪਾਸੇ ਪਿਆ? ਉਹ ਪਿਆ ਮੈਨੂੰ ਲੱਗਦਾ ਬੁੜੀ ਨਾਲ ਜਾ ਤੇ ਪਿਆ ਹਜੇ ਮੈਨੂੰ ਲੱਗਦਾ। ਕੈਮਰਾ ਕੂਮਰਾ ਤਾਂ ਨਹੀਂ ਲੱਗਿਆ ਹੋਇਆ ਕਿਸੇ ਪਾਸੇ?
ਹੈ ਜਵਾਕ ਕਿੱਧਰ ਗਿਆ? ਮਨਿੰਦਰ, ਨਹੀਂ ਮਨਿੰਦਰ।
ਹਾਂਜੀ ਮੰਮੀ, ਕੀ ਹੋਇਆ?
ਮਨਿੰਦਰ, ਮੁੰਡਾ ਕਿੱਧਰ ਗਿਆ? ਤੂੰ ਤਾਂ ਨਹੀਂ ਅੰਦਰ ਲੈ ਗਈ ਕਿਤੇ?
ਮੰਮੀ, ਮੈਂ ਤਾਂ ਲੈ ਕੇ ਨਹੀਂ ਗਈ, ਤੁਹਾਡੇ ਕੋਲ ਹੀ ਤਾਂ ਪਿਆ ਸੀਗਾ। ਕਿੱਧਰ ਗਿਆ ਮੁੰਡਾ ਮੇਰਾ?
ਹਾਏ ਮੈਂ ਮਰ ਜਾ, ਫਿਰ ਕਿੱਧਰ ਗਿਆ?
ਮੰਮੀ, ਉਹ ਨਾਲ ਤਾਂ ਨੀ ਲੈ ਗਏ ਕਿਤੇ?
ਨਹੀਂ, ਮੈਂ ਦੇਖ ਕੇ ਆਉਣੀ ਆ।
ਹਾਏ ਰੱਬਾ, ਕਿੱਧਰ ਗਿਆ ਮੁੰਡਾ? ਕੀ ਪਤਾ ਕੌਣ ਚੱਕ ਕੇ ਲੈ ਗਿਆ ਹੁਣ। ਮੈਂ ਕੀ ਕਰੂੰਗੀ? ਨਾਲੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਆਪੇ ਸਾਂਭ ਲੂੰਗੀ ਆਪਦਾ ਮੁੰਡਾ, ਮੈਨੂੰ ਵੀ ਨਹੀਂ ਫੜਾਇਆ ਇਹਨਾਂ ਨੇ ਤਾਂ। ਕੀ ਪਤਾ ਹੁਣ ਕਿੱਧਰ ਗਵਾਤਾ। ਮੰਮੀ, ਮਿਲਿਆ?
ਜਵਾਕ ਤਾਂ ਕਿਤੇ ਨਹੀਂ ਹੈਗਾ।
ਮੰਮੀ, ਉਹਨਾਂ ਨੂੰ ਫੋਨ ਲਾ ਕੇ ਪੁੱਛਣ ਕਿ ਉਹ ਨਾ ਲੈ ਗਏ ਹੁਣ ਨਾਲ।
ਨਹੀਂ, ਉਹ ਤਾਂ ਮੈਨੂੰ ਫੜਾ ਕੇ ਗਏ ਸੀਗੇ।
ਮੰਮੀ, ਫੋਨ ਦਿਓ ਤੁਹਾਡਾ ਉਹਨਾਂ।
ਹਾਏ ਰੱਬਾ। ਨਹੀਂ, ਮੈਨੂੰ ਸੱਚ ਦੱਸ ਦੇ, ਤੂੰ ਤਾਂ ਨਹੀਂ ਕਿਤੇ ਅੰਦਰ ਰੱਖਿਆ ਹੀ ਜਵਾਕ ਨੂੰ? ਹਾਏ ਹਾਏ,
ਮੰਮੀ, ਮੈਂ ਕਿਉਂ ਚੱਕੂੰਗੀ ਜਵਾਕ ਨੂੰ? ਤੁਸੀਂ ਹੱਥ ਤਾਂ ਲਾਉਣ ਨਹੀਂ ਦਿੰਦੇ ਜਵਾਕ ਨੂੰ।
ਨੀ ਨੰਬਰ ਲਾ, ਨੀ ਮੁੰਡੇ ਨੂੰ ਪੁੱਛ, ਹੁਣ ਦੱਸ ਦੇ।
ਮੰਮੀ, ਮੇਰੀ ਗੱਲ ਸੁਣ ਲਓ, ਮੈਨੂੰ ਮੇਰਾ ਮੁੰਡਾ ਚਾਹੀਦਾ, ਮੈਂ ਦੱਸਤਾ ਤੁਹਾਨੂੰ।
ਹਾਏ ਰੱਬਾ, ਹਾਏ ਰੱਬਾ, ਸੁੱਖ ਰੱਖੀ। ਹਾਏ ਹਾਏ, ਜਵਾਕ ਕਿੱਧਰ ਗਿਆ? ਕੋਈ ਮਾੜਾ ਮੰਗਤਾ ਤਾਂ ਨਹੀਂ ਲੈ ਗਿਆ ਚੱਕ ਕੇ?
ਮੰਮੀ, ਤੁਸੀਂ ਧਿਆਨ ਵੀ ਨਹੀਂ ਰੱਖ ਸਕਦੇ ਇੰਨਾ।
ਨਹੀਂ, ਮੈਂ ਤਾਂ ਕਿਤੇ ਨਹੀਂ ਗਿਆ, ਇੱਥੇ ਮੱਚਦੀ ਸੀ।
ਹੈਲੋ,
ਹੈਲੋ।
ਮੇਰੀ ਗੱਲ ਸੁਣੀ, ਮੁੰਡਾ ਤੁਹਾਡੇ ਕੋਲ ਤਾਂ ਨਹੀਂ ਹੈਗਾ?
ਮੁੰਡਾ ਸਾਡੇ ਨਾਲ ਕਿੱਥੋਂ ਹੈ? ਚੰਗਾ ਭਲਾ ਤਾਂ ਘਰੇ ਛੱਡ ਕੇ ਗਏ ਆ। ਅਸੀਂ ਕੀ ਕਰਨਾ ਸੀ, ਮੁੰਡਾ ਦਵਾਈ ਤਾਂ ਲੈਣ ਗਏ ਆ।
ਘਰੇ ਹੈ ਨਹੀਂ ਜੀ, ਪਤਾ ਨਹੀਂ ਕਿੱਧਰ ਗਿਆ, ਸਾਰਾ ਘਰ ਫਰੋਲ ਮਾਰਿਆ, ਕਿਤੇ ਨਹੀਂ ਲੱਭਿਆ।
ਓਏ ਐਵੇਂ ਕਿਵੇਂ ਮੁੰਡਾ ਕਿੱਥੇ ਜਾ ਵੜਿਆ ਹੈ?
ਹਾਏ ਰੱਬਾ,
ਪਤਾ ਨਹੀਂ, ਆ ਬੇਬੇ ਕੋਲ ਹੀ ਪਿਆ ਸੀ, ਆ ਬੇਬੇ ਨਾਲ ਕਰ ਲਓ ਗੱਲ।
ਹਾਏ ਹਾਏ।
ਲੈ ਫੜ ਲੈ ਬੇਬੇ।
ਹਾਂ ਪੁੱਤ।
ਹਾਂ ਬੇਬੇ, ਕੀ ਹੋ ਗਿਆ?
ਵਾਹਿਗੁਰੂ ਸੱਚੇ ਪਾਤਸ਼ਾਹ,
ਕਿੱਥੇ ਆ ਮੁੰਡਾ ਮੇਰਾ?
ਪੁੱਤ, ਮੈਂ ਤਾਂ ਜਵਾਕ ਨਾਲ ਇੱਥੇ ਪਈ ਸੀ, ਉਹਦੇ ਕੋਲੇ ਮੇਰੀ ਅੱਖ ਲੱਗ ਗਈ, ਪਤਾ ਨਹੀਂ ਜਦੋਂ ਦੇਖਿਆ ਤਾਂ ਜਵਾਕ ਇੱਥੇ ਹੈ ਨਹੀਂ ਸੀ।
ਮੇਰਾ ਮੁੰਡਾ ਮਿਲ ਜੇ।
ਤੂੰ ਛੇਤੀ ਘਰੇ ਆ ਜਾ ਪੁੱਤ, ਛੇਤੀ ਆ ਜਾ।
ਉਹ ਮਾਂ, ਕੀ ਸੁਣ ਤੋਂ ਇੱਕ ਜਵਾਕ ਨਹੀਂ ਸਾਂਭਿਆ ਜਾਂਦਾ। ਚਲ ਆ ਗਿਆ ਮੈਂ।
ਬੇ ਬਸ ਤੂੰ ਹੁਣ ਗੱਲਾਂ ਨਾ ਕਰ, ਘਰੇ ਆ ਜਾ ਛੇਤੀ।
ਮੰਮੀ, ਮੇਰੀ ਗੱਲ ਸੁਣੋ, ਜੇ ਮੇਰਾ ਮੁੰਡਾ ਨਾ ਮਿਲਿਆ ਨਾ, ਮੈਂ ਤੁਹਾਡੇ ਤੇ ਕੇਸ ਕਰੂੰਗੀ।
ਹਾਏ ਮੈਂ ਮਰ ਜਾ।
ਮੈਨੂੰ ਮੇਰਾ ਮੁੰਡਾ ਲਿਆ ਕੇ ਦਿਓ, ਜਿੱਦਾਂ ਮਰਜ਼ੀ ਲਿਆ ਕੇ ਦਿਓ।
ਨਹੀਂ, ਮੈਨੂੰ ਜਵਾਕ ਤਾਂ ਪਿਆਰਾ ਹੈਗਾ, ਮੈਂ ਭਲਾ ਜਵਾਕ ਨੂੰ ਕਿੱਥੇ ਰੱਖ ਕੇ ਆਉਣਾ ਹੈਗਾ?
ਨਾ ਨਾ, ਉਹ ਤਾਂ ਮੈਨੂੰ ਵੀ ਚੱਕਣ ਦਿੰਦੇ ਸੀ, ਅਸੀਂ ਸਾਂਭਣਾ, ਫਿਰ ਸਾਂਭ ਲਿਆ।
ਨੀ ਕਲ ਮੂੰਹੇ, ਮੈਨੂੰ ਕਿਹੜਾ ਜਵਾਕ ਦਾ ਪਿਆਰਾ ਸੀਗਾ? ਦੇਖ ਕਿਵੇਂ ਹਲੇ ਮੈਨੂੰ ਮਿਹਣੇ ਦਿੰਦੀ ਹੈਗੀ। ਹਾਏ
ਮੰਮੀ, ਹਜੇ ਵੀ ਹੰਕਾਰ ਚ ਬੋਲਦੇ ਹੋ, ਜਵਾਕ ਪਤਾ ਨਹੀਂ ਕਿੱਧਰ ਗਿਆ, ਤੁਹਾਨੂੰ ਤਾਂ ਕੋਈ ਟੈਨਸ਼ਨ ਵੀ ਨਹੀਂ ਹੈਗੀ।
ਨੀ ਮੈਂ ਨੀ ਘਰ ਕਾਹਦਾ ਨਹੀਂ। ਨੀ ਤੂੰ ਜਾ ਦੇਖ ਲੈ, ਜਾ ਸੀਰੀ ਨੂੰ ਪੁੱਛ ਲੈ। ਨੀ ਮੈਥੋਂ ਤਾਂ ਖੜਾ ਨਹੀਂ ਹੋਇਆ ਜਾਂਦਾ, ਮੇਰੀ ਤਾਂ ਜਾਨ ਗਈ।
ਪੱਕਾ ਉਹੀ ਚੱਕ ਕੇ ਲੈ ਕੇ ਗਿਆ ਹੋਊਗਾ, ਮੈਂ ਪੁੱਛਦੀ ਆ।
ਹਾਏ ਹਾਏ, ਜਾ ਪੁੱਛ ਲਾ। ਹਾਏ ਮੈਂ ਮਰ ਜਾ ਵੇ ਰੱਬਾ, ਕਿੱਥੇ ਵਗ ਗਿਆ ਜਵਾਕ? ਹਾਏ।